ਬਹੁਤ ਸੋਹਣਾ ਬਣਿਆ ਹੋਇਆ ਪੂਲ ਬਣਿਆ ਵਿੱਚ ਹੀ ਗਾਰਡਨ। ਉਹ ਕੰਮ ਕਰ ਰਹੇ ਆਪਣੇ ਤੇ ਇਹ ਅੰਦਰੋਂ ਆਗਾ। ਬਹੁਤ ਸੋਹਣਾ ਬਣਿਆ ਹੋਇਆ ਹੋਟਲ ਇਹ। ਕਰਦੇ ਹਾਂ ਗੱਲ ਆਪਾਂ, ਦੱਸਦੇ ਹਾਂ ਤੁਹਾਨੂੰ ਆਪਾਂ ਇੱਥੇ ਕੀ ਕਰਨਾ ਅੱਜ। ਬਿਲਕੁਲ ਇਹ ਸਮੁੰਦਰ ਦੇ ਨੇੜੇ ਆ, ਬਹੁਤ ਸੋਹਣਾ ਬੀਚ ਆ। ਇਹ ਹੋਟਲ ਦਾ ਗਾਰਡਨ ਤਿਆਰ ਕਰਨਾ ਵੀਰੇ ਆਪਾਂ ਅੱਜ। ਦੇਖੋ, ਉਹ ਬੋਟ ਖੜੀਆਂ ਬਈ ਸਾਰੀਆਂ। ਦੇਖੋ ਬਾਈ ਜੀ, ਚੱਲ ਰਿਹਾ ਕੰਮ। ਇਹ ਬੂਟੇ ਆਪਣੇ ਲਾਏ ਹੋਏ ਆ ਜੀ?
ਆਪਾਂ ਹੀ ਸਾਰਾ ਕੁਝ ਕੀਤਾ।
ਠੀਕ ਹੈ ਜੀ।